ਸਤਿ ਸ਼੍ਰੀ ਅਕਾਲ ਮੇਰੇ ਵੀਰ ਫੇਸਬੁੱਕ ਵਾਲਿਆਂ ਨੂੰ, ਸਾਰੇ ਭਰਾਵਾਂ ਨੂੰ। ਅੱਛਾ ਵੀਰ ਜੀ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਮੇਰੇ ਵੀਰਾਂ ਨੂੰ ਪਤਾ ਸੀਗਾ ਕਿ 6 ਮਹੀਨੇ ਪਹਿਲਾਂ ਜਿਹੜਾ ਮੁੰਡਾ ਐਸਪੀ ਇੱਥੋਂ ਗੈਬ ਹੋਇਆ, ਉਹ ਇਹਨਾਂ ਵੀਰਾਂ ਨਾਲ ਰਹਿੰਦਾ ਸੀ। ਮੇਰਾ ਵੀਰ, ਕੀ ਨਾਮ ਵੀਰੇ? ਦੀਪਾ, ਜੋਤ, ਲੱਕੀ, ਮੋਨੂ। ਇਹ ਚਾਰ ਵੀਰ ਹੈ ਜਿਨ੍ਹਾਂ ਨਾਲ ਰਹਿੰਦਾ ਸੀ ਤੇ ਉਹਨਾਂ ਦੀ ਸਿਸਟਰ ਕੋਲੋਂ ਪਤਾ ਲੱਗਾ ਕਿ ਇਹਨਾਂ ਦਾ ਵਿੱਚ ਹੱਥ ਹੈ। ਵੀਰੇ, ਮੈਂ ਇਹਨਾਂ ਨੂੰ ਅੱਜ ਬੁਲਾਇਆ ਇੱਥੇ। ਦੇਖੋ, ਵੀਰ ਇੱਥੇ ਮੇਰੇ ਕੋਲ ਆਏ, ਮੈਂ ਅੱਜ ਹੀ ਫੋਨ ਲਾਇਆ ਇਹਨਾਂ ਨੂੰ, ਮੈਂ ਕਿਹਾ ਵੀ ਮੇਰੇ ਕੋਲ ਪਹੁੰਚੋ ਜਿੱਦਾਂ ਮਰਜ਼ੀ, ਵੀ ਇਹ ਗੱਲ ਦਾ ਮੈਨੂੰ ਪਤਾ ਲੱਗਾ ਕਿ ਤੁਹਾਡਾ ਵਿੱਚ ਹੱਥ ਆ ਉਹਨੂੰ ਤੇ ਕਿੱਦਾਂ ਕਿੱਦਾਂ ਉਹਦਾ ਪੂਰਾ ਹੋਇਆ, ਕਿੱਦਾਂ ਤੁਹਾਨੂੰ ਕੁਝ ਪਤਾ ਮੈਨੂੰ ਵੀਰ, ਇਹ ਤੁਹਾਨੂੰ ਆਪ ਦੱਸਣਗੇ ਮੇਰੇ ਵੀਰ ਸਾਰੇ ਨਾ। ਹਾਂਜੀ ਵੀਰੇ, ਪਹਿਲਾਂ ਤੁਸੀਂ ਦੱਸੋ ਮੇਰਾ ਭਰਾ।
ਹਾਂਜੀ, ਮੇਰੇ ਨਾਲ ਕਰਦਾ ਸੀ ਐਸਪੀ ਕੰਮ ਆਪਣਾ ਤੇ ਮੈਂ ਉਹਨੂੰ ਕੰਮ ਤੇ ਖੜਿਆ ਸੀ ਤੇ 10 ਦਸੰਬਰ ਨੂੰ ਆਇਆ ਨਹੀਂ ਘਰ, ਹਨਾ, ਕੰਮ ਤੇ ਗਿਆ ਸੀ, ਵਾਪਸ ਨਹੀਂ ਘਰ ਆਇਆ। ਤੇ ਉਸਦੀ ਸਿਸਟਰ ਮੇਰੇ ਤੇ ਸ਼ੱਕ ਕਰਦੀ ਏ ਤੇ ਜੇ ਕੁਛ ਹੈ ਸ਼ੱਕ, ਮੈਂ ਤਾਂ ਕੁਝ ਕੀਤਾ ਨਹੀਂ। ਬਾਕੀ ਮੈਂ ਆਇਆ, ਭਾਜੀ ਨੇ ਬੁਲਾਇਆ ਸੀ, ਮੈਂ ਆ ਗਿਆ, ਇੱਥੇ ਹਾਜ਼ਰ ਹੋਇਆ ਵਾਂ, ਭਾਈ ਨਾਲ ਗੱਲਬਾਤ ਕੀਤੀ ਏ, ਕੋਈ ਇੱਦਾਂ ਦੀ ਗੱਲ ਕੋਈ ਨਹੀਂ ਹੈਗੀ।
ਮੁੜ ਕੇ ਫੇਰ ਇੱਕੋ ਥਾਂ ਬਿਆਨ ਹੋ ਜਾਣਾ।
ਸਾਰੇ ਸਾਡੇ ਨਾਲ ਰਹਿੰਦੇ ਸੀ, ਆਪਣੇ ਆਪ ਇਕੱਠੇ ਰਹਿੰਦੇ ਹਾਂ ਆਪਾਂ, ਕੋਈ ਚੱਕਰ ਨਹੀਂ ਹੈਗਾ ਇੱਦਾਂ ਦਾ, ਕੋਈ ਗੱਲਬਾਤ ਨਹੀਂ ਹੈਗੀ। ਪੁਖਤੇ ਇਤਲਾਹ ਕੀਤੀ ਹੋਈ ਹੈ, ਪੁਲਿਸ ਰਿਪੋਰਟ ਕੀਤੀ ਹੋਈ ਹੈ, ਕੋਈ ਗੱਲ ਨਹੀਂ ਹੈਗੀ ਇੱਦਾਂ ਦੀ। ਤੇ ਭਾਜੀ ਹੁਣੀ ਚਲੋ।
ਬਾਕੀ ਜਿਹੜੇ ਉਹਦੀ ਸਿਸਟਰ ਦਾ ਫੋਨ ਆਇਆ ਭਾਜੀ ਹੋਰਾਂ ਨੂੰ, ਉਹਨਾਂ ਦੇ ਇਸ ਮੁੰਡੇ ਦੇ ਲੱਕੀ ਤੇ ਸ਼ੱਕ ਕਰਦੇ ਨੇ ਤੇ ਇਹ ਮੁੰਡਾ ਕੰਮ ਤੇ ਲੈ ਗਿਆ ਸੀ, ਬਕਾਇਦਾ ਹੀ ਕੇਸ ਵੀ ਕੀਤਾ, ਮੋਨੂ ਨੇ ਆਪਣੇ ਨਾਂ ਤੇ ਕੇਸ ਕਰਵਾਇਆ ਏ ਉਹਦੇ ਪਤਰੂਨ ਲਈ, ਪਤਰੂਨ ਤੇ। ਤੇ ਬਾਈ ਚਾਂਸ ਅਗਰ ਕੋਈ ਗੱਲ ਹੁੰਦੀ ਜਾਂ ਕੁਛ ਹੁੰਦਾ, ਇਹ ਸਾਡੇ ਨਾਲ ਨਾਲ ਤੁਰਦਾ ਬਾਈ, ਜਿੱਥੇ ਉਹ ਕੰਮ ਮੁੰਡੇ ਤੇ ਕਹਿੰਦਾ ਮੁੰਡਾ ਕਹਿੰਦੇ ਗਾਇਬ ਹੋਇਆ ਵੀ ਮੁੰਡਾ
ਜਿਹੜੇ ਸ਼ੰਕ ਜਿਹੜੀ ਬਿਲਡਿੰਗ ਗਾਇਬ ਹੋਇਆ, ਉੱਥੇ ਹੀ ਐਡਰੈਸ ਦਿੱਤਾ ਹੋਇਆ ਬਿਲਡਿੰਗ ਦਾ ਜਿੱਥੋਂ ਗਾਇਬ ਹੋਇਆ ਮੁੰਡਾ।
ਜਿੱਥੋਂ ਗਾਇਬ ਹੋਇਆ ਸਾਰਾ ਹੀ ਹੋ
ਮਾਲਕਾਂ ਦਾ ਐਡਰੈਸ ਦਿੱਤਾ।
ਮਾਲਕ ਦਾ ਨਾਂ ਕੀ, ਪਤਰੂਨ ਦਾ ਨਾਂ ਕੀ ਜਿਹਦੇ ਕੋਲ?
ਸਿੰਘ ਨਾਮ ਹੈ।
ਵੀਰ ਸਿੰਘ, ਕਿਹੜਾ ਪਿੰਡ?
ਹਰਿਆਣੇ ਦੇ ਰਹਿਣ ਵਾਲੇ ਨੇ।
ਹਾਂਜੀ।
ਪਿੰਡ ਦਾ।
ਅੱਛਾ, ਉਹਦੇ ਨਾਲ ਗਿਆ, ਉੱਥੋਂ ਗਾਇਬ ਹੋਇਆ ਨਾ?
ਹਾਂਜੀ, ਉਹਨਾਂ ਨਾਲ ਗਿਆ 10 ਦਸੰਬਰ ਤੇ।
ਕੋਈ ਉਹਦੀ ਕੋਈ ਪਰਸਨਲ ਲਾਈਫ ਜਿੱਦਾਂ ਕੋਈ ਗੱਲਬਾਤ ਉਹਦੀ ਕੋਈ ਜਿੱਦਾਂ ਕੋਈ ਕਿਸੇ ਨਾਲ?
ਗੱਲਬਾਤ ਪੁਖਤੇ ਇਤਲਾਹ ਕੀਤੀ ਹੋਈ ਹੈ।
ਸਾਡੇ ਨਾਲ ਉਹਨੇ ਕੋਈ ਕੀਤੀ ਹੈਗੀ ਨਾ ਪਰਸਨਲ।
ਨਹੀਂ, ਨਹੀਂ, ਉਹਦੀ ਕਿਸੇ ਨਾਲ
ਨਹੀਂ, ਨਹੀਂ, ਵੀ ਚੱਕਰ ਵੀ
ਉਹਨਾਂ ਨਾਲ ਇੱਥੇ ਕੋਈ ਲੜਾਈ ਝਗੜਾ ਨਹੀਂ ਹੈਗਾ।
ਨਾਲ ਰਹਿੰਦਾ ਸੀਗਾ।
ਭਾਜੀ, ਉਹ ਮੈਂ ਦੱਸਦਾ ਯਾਰ। ਅੱਛਾ। ਸਿੱਧੀ ਗੱਲ, ਚਲੋ ਠੀਕ ਹੈ ਜੀ।
ਹਾਂ, ਨਹੀਂ, ਨਹੀਂ, ਬੋਲ ਬਈ ਯਾਰ, ਮੈਂ ਤੇਰੇ ਨਾਲ ਆ, ਮੈਂ ਤੇਰੇ ਨਾਲ ਆ।
ਵੀਰ ਸਿੰਘ ਦੀ ਕੁੜੀ ਨਾਲ ਯਾਰ ਉਹਦੀ ਗੱਲਬਾਤ ਸੀਗੀ।
ਅੱਛਾ।
ਠੀਕ ਆ, ਆਹ ਵੀਰ ਉਹਨੂੰ ਕੰਮ ਤੇ ਨਾਲ ਲੱਗਿਆ, ਇਹਨੇ 2 ਮਹੀਨੇ ਪਹਿਲਾਂ ਕੰਮ ਸਟਾਰਟ ਕੀਤਾ ਸੀ ਨਾ।
ਅੱਛਾ ਜੀ।
ਇਹ ਉਹਨੂੰ ਆਪਣੇ ਨਾਲ ਆਪਣੀ ਮਾਸੀ ਦਾ ਮੁੰਡਾ ਉਹਨੂੰ ਝੂਠ ਬੋਲ ਕੇ ਗਿਆ ਕਿ ਮੇਰੀ ਮਾਸੀ ਦਾ ਮੁੰਡਾ, ਤੁਹਾਨੂੰ ਪਤਾ ਨਵੇਂ ਬੰਦੇ ਨੂੰ ਕੋਈ ਨਹੀਂ ਕੰਮ ਤੇ ਰੱਖਦਾ।
ਜੀ, ਜੀ, ਜੀ।
ਇਹਨੇ ਕਿਹਾ ਮੈਂ ਆਪਣੀ ਮੇਰੀ ਮਾਸੀ ਦਾ ਮੁੰਡਾ ਕੰਮ ਤੇ ਰੱਖ ਲਾ।
ਕਿਉਂਕਿ ਇਹਦੀ ਪਤਰੂਨਾਂ ਨਾਲ ਬਣੀ ਹੋਈ ਸੀ, ਕੰਮ
ਇਹਦੀ ਬਣੀ ਹੈ, ਕੰਮ ਤੇ ਲੱਗਿਆ ਵੀਰ। 2 ਮਹੀਨੇ ਬਾਅਦ ਜਾਂ 3 ਮਹੀਨੇ, ਸਾਨੂੰ ਨਹੀਂ ਪਤਾ ਉਹਨੇ ਕਿੰਨੇ, 6 ਮਹੀਨੇ ਕੰਮ ਕੀਤਾ ਨਾ? ਹਾਂ, 5-6 ਮਹੀਨੇ ਕੰਮ ਕੀਤਾ। ਉਹਦੇ ਕੁੜੀ ਨਾਲ ਉਹਦੀ ਗੱਲਬਾਤ ਹੋ ਗਈ ਐਸਪੀ ਦੀ, ਜਿਹੜਾ ਮੁੰਡਾ ਪੂਰਾ ਜਿਹੜਾ ਆਪਾਂ ਤਾਂ
ਹਾਂ, ਜਿਹੜਾ ਮਰਿਆ। ਜਾਂ ਕੁਝ ਵੀ ਮਰਿਆ, ਗਾਇਬ ਹੋਇਆ ਜਾਂ ਕੁਝ ਵੀ, ਕੁਝ ਵੀ, ਹਾਂ, ਕੁਝ ਵੀ, ਕੁਝ ਵੀ।
ਇਹੀ ਮੰਨ ਕੇ ਬੈਠੇ ਨਾ, 7 ਮਹੀਨੇ ਹੋ ਗਏ ਨਹੀਂ ਲੱਭਾ ਸਾਨੂੰ।
ਹਾਂ, ਵੀ ਇਹਦਾ ਮਤਲਬ,
ਉਹਦੇ ਨਾਲ ਭਾਜੀ ਉਹ ਕੁੜੀ ਦੇ, ਪੈਤਰੋ ਦੀ ਕੁੜੀ ਨਾਲ ਇਹਦੀ ਗੱਲਬਾਤ ਹੋ ਗਈ ਮੁੰਡੇ ਦੀ। ਉਹਨਾਂ ਨੂੰ ਉਹਦੇ ਕੁੜੀ ਨੇ ਆਪ ਮੇਰੇ ਸਾਹਮਣੇ, ਸਾਡੇ ਘਰ ਆਪਾਂ ਪਾਰਟੀ ਰੱਖੀ ਸੀ ਖਾਣ ਪੀਣ ਦੇ ਸੀਗੇ, ਤੇ ਉਹਨੇ ਸਾਡੇ ਸਾਹਮਣੇ, ਮੈਂ ਗਵਾਹ ਇਸ ਚੀਜ਼ ਦਾ, ਕੁੜੀ ਨੇ ਉਹਨੂੰ ਫੋਨ ਕੀਤਾ ਆ ਮੇਰੇ ਸਾਹਮਣੇ, ਮੈਂ ਸੁਣ ਰਿਹਾ ਸੀ ਗੱਲਾਂ, ਉਹਨੇ ਮੈਨੂੰ ਸਾਰੀ ਦੱਸੀ ਆ। ਕੁੜੀ ਨੇ ਉਹਨੂੰ ਫੋਨ ਕੀਤਾ, ਮੇਰੀ ਮਾਮੀ ਨੇ ਤੇਰੀ ਫੋਟੋ ਦੇਖ ਲਈ ਮੇਰੇ ਫੋਨ ਵਿੱਚ, ਕੁੜੀ ਨੇ ਕਿਹਾ ਉਹਨੂੰ। ਠੀਕ ਆ ਭਾਜੀ। ਉਸ ਤੋਂ ਬਾਅਦ ਰਾਤ ਨੂੰ 12-1 ਵਜੇ ਤੋਂ ਬਾਅਦ ਫੇਰ ਉਹ ਕੁੜੀ ਦਾ ਫੋਨ ਆਉਂਦਾ ਵਾ, ਕਹਿੰਦੀ ਕੱਲ੍ਹ ਨੂੰ ਮੇਰੇ ਘਰਦਿਆਂ ਨੇ ਮੇਰੀ ਫਲਾਈਟ ਕਰਾਤੀ, ਮੈਨੂੰ ਲੈ ਕੇ ਚੱਲੇ, ਮੇਰੀ ਇਹ ਭੂਆ ਇੰਡੀਆ ਪੂਰੀ ਹੋ ਗਈ ਆ, ਅਸੀਂ ਇੰਡੀਆ ਚੱਲੇ ਆ।
ਇੰਡੀਆ।
ਹਾਂਜੀ। ਉਹ ਮੁੰਡੇ ਡੈਡੀ,
ਉਹਦੇ ਫਾਦਰ ਸਾਹਿਬ ਵੀ ਨਾਲ ਗਏ?
ਹਾਂਜੀ, ਫਾਦਰ ਸਾਹਿਬ।
ਮੰਮੀ ਤੇ ਕੁੜੀ, ਹਾਂਜੀ, ਤਿੰਨੇ ਜਣੇ ਗਏ ਆ, ਕੁੜੀ ਦਾ ਮਾਂ ਪਿਓ ਨਾਲ ਗਏ ਆ। ਠੀਕ ਆ ਵੀਰੇ।
ਬਿਆਨ ਕਰਾ।
ਉਸ ਤੋਂ ਬਾਅਦ ਇੱਕ ਵੀਕ ਬਾਅਦ ਭਾਜੀ ਉਹ ਕੁੜੀ ਦੀ ਨਹੀਂ ਪਿਓ, ਕੁੜੀ ਦਾ ਪਿਓ ਵਾਪਸ ਆ ਗਿਆ ਇਕੱਲਾ। ਉਸ ਤੋਂ ਦੂਜੇ 9 ਤਰੀਕ ਨੂੰ, ਉਸ ਤੋਂ ਦੂਜੇ ਦਿਨ ਕੁੜੀ ਮੁੰਡਾ ਗਾਇਬ ਹੋ ਗਿਆ ਆ, ਕੰਮ ਤੇ ਸੱਦਿਆ ਸ਼ਨੀਵਾਰ।
9 ਤਰੀਕ ਨੂੰ ਵਾਪਸ ਆਏ ਨੇ।
ਉਸ ਤੋਂ ਪੂਰਾ ਇੱਕ ਹਫ਼ਤਾ ਬਾਅਦ ਮੇਰਾ ਵੀਰ ਉਹ ਕੁੜੀ ਤੇ ਕੁੜੀ ਦੀ ਮਾਂ ਵਾਪਸ ਆ ਗਈ ਆ। ਅਸੀਂ ਮੈਂ 15 ਮੇਰਾ ਨੰਬਰ ਕੁੜੀ ਦੇ ਕੋਲ ਸੀਗਾ, ਵੀਰ ਹੁਣਾਂ ਦਾ ਨੰਬਰ ਸੀਗਾ ਕੁੜੀ ਕੋਲ ਸਾਡਾ।
16 ਨੂੰ ਉਹ ਵਾਪਸ ਆਏ ਨੇ।
ਜਦੋਂ ਗੱਲ ਨਹੀਂ ਉਹਨੇ ਸਾਨੂੰ, ਅਸੀਂ 15 ਦਿਨ ਵੇਟ ਕੀਤੀ ਪ੍ਰੂਫ ਵਾਸਤੇ ਕਿ
ਉਹਨੇ ਕੋਈ ਨਹੀਂ ਪੁੱਛਿਆ ਐਸਪੀ ਕਿੱਥੇ ਆ ਜਾਂ ਕਿੱਥੇ ਨਹੀਂ। ਸਾਡੇ ਨਾਲ ਅਸੀਂ ਫੋਨ ਕਰਕੇ ਪੁੱਛਦੇ ਰਹੇ, ਉਹਨਾਂ ਨੰਬਰ ਬਲੌਕ ਕਰ ਛੱਡਿਆ ਸਾਡਾ।
ਅਸੀਂ ਕਨਫਰਮ ਕਰਨਾ ਚਾਹੁੰਦੇ ਸੀ ਕਿ ਕੁੜੀ ਦਾ ਇਹ ਪਤਾ ਸੱਚੀ ਇਹ ਗੱਲ ਹੋਈ ਹੈ ਕਿ ਨਹੀਂ।
ਜੀ ਜੀ।
ਜਦੋਂ 15 ਦਿਨ ਅਸੀਂ ਵੇਟ ਕਰਦੇ ਰਹੇ, 2 ਵੀਕ, ਕੁੜੀ ਦਾ ਸਾਨੂੰ ਕੋਈ ਫੋਨ ਨਹੀਂ ਆਇਆ। ਮੈਂ ਉਹਨੂੰ ਕੁੜੀ ਨੂੰ ਫੋਨ ਕੀਤਾ ਆ, ਮੈਂ ਆਪਣੀ ਵਾਈਫ ਕੋਲੋਂ ਮੈਸੇਜ ਕਰਾਇਆ, ਸਾਰਾ ਕੁਝ ਕੀਤਾ ਆ। ਕੁੜੀ ਨੇ ਸਾਨੂੰ ਕੋਈ ਰਿਪਲਾਈ ਨਹੀਂ ਕੀਤਾ। ਫਿਰ ਉਹਨੇ ਸਾਨੂੰ ਬੈਕ ਕਾਲ ਕੀਤੀ, ਕਹਿੰਦੀ ਮੈਨੂੰ ਵੀ ਉਹਦੇ ਬਾਰੇ ਕੁਝ ਨਹੀਂ ਪਤਾ, ਜੇ ਤੁਹਾਨੂੰ ਪਤਾ ਸਾਨੂੰ ਦੱਸ ਦਿਓ। ਇਹਦਾ ਮਤਲਬ ਕਿ ਕੁੜੀ ਝੂਠ ਬੋਲਦੀ। ਮੈਂ ਕਿਹਾ ਕੋਈ ਨਹੀਂ, ਜਦੋਂ ਸਾਨੂੰ ਪਤਾ ਲੱਗੂ ਅਸੀਂ ਦੱਸ ਦਾਂਗੇ, ਨਹੀਂ ਤੈਨੂੰ ਪਤਾ ਲੱਗਾ ਤੂੰ ਸਾਨੂੰ ਦੱਸ ਦੀ। 10 ਦਿਨ ਬਾਅਦ ਵੀ ਕੁੜੀ ਦਾ ਕੋਈ ਸਾਨੂੰ ਮੈਸੇਜ ਫੋਨ ਨਹੀਂ ਆਇਆ। ਜਦੋਂ ਅਸੀਂ ਫੋਨ ਕੀਤਾ, ਕੁੜੀ ਦਾ ਨੰਬਰ ਸਾਨੂੰ ਉਹਨੇ ਬਲੌਕ ਕਰ ਦਿੱਤਾ ਸੀ ਸਾਰੇ ਪਾਸੇ। ਇਸ ਤੋਂ ਬਾਅਦ ਭਾਜੀ ਹੁਣ ਕੁਝ ਨਹੀਂ, ਅਸੀਂ ਉਸ ਤੋਂ ਬਾਅਦ ਆਪਣਾ ਪੁਲਿਸ ਰਿਪੋਰਟ ਕਰਾਈ ਆ ਬਾਈ, ਇੱਥੋਂ ਤੱਕ ਕਰੀ ਆ ਸਾਨੂੰ ਪਤਾ। ਠੀਕ ਹੈ ਜੀ।
ਬਾਕੀ ਬਾਬਾ ਰਿਕਾਰਡਿੰਗ ਜਿਹੜੀ ਫੋਨ ਵਾਲੀ, ਉਹ ਵੀ ਤੁਹਾਨੂੰ ਸੁਣਾਉਂਦਾ।
ਬਾਕੀ ਫੋਨ ਵਾਲੀ ਰਿਕਾਰਡਿੰਗ ਜਿਹੜੀ ਉਹਨੂੰ ਕਿਸੇ ਬੰਦੇ ਨੇ ਹਰਿਆਣਵੀ ਨੇ ਫੋਨ ਕੀਤਾ, ਸ਼ਾਇਦ ਤੁਹਾਡੇ ਕੋਲ, ਟੋਨੀ ਭਾਜੀ, ਤੁਹਾਡੇ ਕੋਲ ਰਿਕਾਰਡਿੰਗ ਆਈ ਫੋਨ ਦੀ?
ਇਹ ਕਿਹਦੀ ਵੀਰੇ?
ਉਹਨੂੰ ਕੋਈ ਉਹਦੇ ਛੋਟੇ ਭਰਾ ਨੂੰ ਕੋਈ ਮੁੰਡਾ ਇੱਥੋਂ ਬੰਦੇ ਨੇ ਫੋਨ ਕੀਤਾ 1.5 ਮਹੀਨਾ ਪਹਿਲੋਂ,
ਸਾਨੂੰ ਵੀ ਕੱਲ੍ਹ ਹੀ ਮਿਲੀ,
ਜੀ।
ਰਿਕਾਰਡਿੰਗ ਉਹਨੇ ਰਿਕਾਰਡਿੰਗ ਕਰ ਲਈ ਛੋਟੇ ਨੇ, ਉਹਨੂੰ ਪੁੱਛ ਰਿਹਾ।
ਨਹੀਂ, ਮੇਰੇ ਕੋ ਨਹੀਂ, ਮੇਰੇ ਕੋ ਨਹੀਂ ਆਈ ਮੇਰੇ।
ਉਹ ਹੁਣ ਸਾਨੂੰ 1.5 ਮਹੀਨੇ ਬਾਅਦ ਸਾਨੂੰ ਰਿਕਾਰਡਿੰਗ ਦੱਸ ਰਹੇ ਆ ਘਰ ਦੇ ਵੀ।
ਅੱਛਾ।
ਉਦੋਂ ਕਿਉਂ ਨਹੀਂ ਦੱਸੀ 1.5 ਮਹੀਨਾ ਪਹਿਲਾਂ ਜਦੋਂ ਰਿਕਾਰਡਿੰਗ ਕੀਤੀ ਆ?
ਸਾਨੂੰ ਕੱਲ੍ਹ ਮਿਲੀ ਹੈ ਭਾਜੀ ਉਹ ਰਿਕਾਰਡਿੰਗ।
ਸਾਨੂੰ ਕੱਲ ਮਿਲੀ ਆ, ਅਸੀਂ ਉਹ ਥਾਣੇ ਲੈ ਕੇ ਜਾ ਸਕਦੇ ਸੀ।
ਬਿਲਕੁਲ।
ਕੁੜੀ ਦੀ ਫੋਟੋ ਤੁਹਾਡੇ ਕੋਲ ਕਿੱਦਾਂ ਆਈ
ਬਾਕੀ ਇਹ ਮੁੰਡੇ ਨੂੰ ਭੇਜੀ ਹੈ।
ਕਾਲੇ ਇਹ ਨਿਕਲ ਮਾਰ ਗਿਆ
ਸਾਨੂੰ ਨਹੀਂ ਪਤਾ, ਸਾਡੇ ਕੋਲ ਤਾਂ ਪਹੁੰਚੀ ਨਹੀਂ ਹਜੇ ਤੱਕ ਕੁੜੀ ਦੀ ਫੋਟੋ, ਉਹ ਮੁੰਡੇ ਦੀ ਕੁੜੀ ਨਾਲ ਫੋਟੋ।
ਆ ਮੁੰਡਾ ਕੰਮ ਕਰਦਾ ਰਿਹਾ, ਪਤਲੂਨਾ ਦੀ ਆਵਾਜ਼ ਵੀ ਪਛਾਣਦਾ ਸੀ। ਇਹੀ ਗੱਲ ਇਹਨੂੰ ਭੇਜੀ, ਉਹਨੇ ਸ਼ੋਰ ਕਿਹਾ ਵੀ ਜਿਹੜਾ ਛੋਟਾ ਹੈ ਨਾ, ਕੀ ਨਾਂ ਉਹਦਾ, ਅਨਿਲ ਦੀ ਆਵਾਜ਼ ਏ।
ਉਹ ਅਨਿਲ ਦੀ ਆਵਾਜ਼,
ਅਨਿਲ ਮੁੰਡਾ ਹੈ ਉਹਦਾ।
ਆਪਣੇ ਉਹ ਭਾਜੀ ਕੱਪੜਾ ਮੂੰਹ 'ਚ ਦੇ ਕੇ ਨਾ ਆਵਾਜ਼ ਚੇਂਜ ਕਰਕੇ
ਮੈਂ ਆਵਾਜ਼ ਸੁਣੀ ਆਪਣੀ ਹਨਾ, ਅਨਿਲ ਦੀ ਆਵਾਜ਼
ਕੁੜੀ ਦੇ ਪਿਓ ਦਾ ਕੀ ਲੱਗਦਾ ਉਹ ਸਾਲਾ?
ਫੋਨ ਕਰਦਾ ਸੀ।
ਹੈ ਆ ਸਾਲਾ ਦਾ।
ਵੀਰ ਸਿੰਘ
ਹਾਂ,
ਕੁੜੀ ਦਾ ਮਾਮਾ ਆ ਮੁੰਡਾ, ਉਹਦੀ ਆਵਾਜ਼ ਆ, ਅਸੀਂ ਉਹਨੂੰ ਪਛਾਣਦੇ, ਉਹਦੀ ਆਵਾਜ਼ ਆ।
ਮਾਮਾ ਹੈ ਕੁੜੀ ਦਾ।
ਇਹ ਭਾਜੀ ਕਾਨੂੰਨ ਗੱਲ ਪਤਾ।
ਤੇ ਰਿਕਾਰਡਿੰਗ ਸਾਡੇ ਕੋਲ ਕੱਲ ਪਹੁੰਚੀ ਹੈ, ਇਹਨੇ ਰਿਕਾਰਡਿੰਗ ਸੁਣੀ ਹੈ, ਇੱਕ ਦੋ ਅੱਖਰ ਹੀ ਸੁਣੇ, ਇਹਨੇ ਕਿਹਾ ਭਾਈ ਸਾਨੂੰ ਆਵਾਜ਼ ਨਹੀਂ ਹੈ ਕਿਉਂਕਿ ਮਿਲੇ ਨਹੀਂ ਜ਼ਿਆਦਾ ਉਹਨੂੰ।
ਆਵਾਜ਼ ਮੈਂ ਪਹਿਚਾਣਦਾ ਹੀ, ਮੈਂ ਦੱਸਦਾ ਅਨਿਲ
ਜੀ।
ਇਹਨੇ ਇੱਕ ਦੋ ਅੱਖਰ ਸੁਣਿਆ, ਇਹਨੇ ਕਿਹਾ ਵੀ ਉਹ ਅਨਿਲ ਦੀ ਰਿਕਾਰਡਿੰਗ ਹੈ ਜਿਹੜਾ ਅਨਿਲ
ਦੀ ਆਵਾਜ਼।
ਉਹ ਨੀਲ ਦੀ?
ਹਾਂਜੀ।
ਉਹ ਰਿਕਾਰਡਿੰਗ ਵਿੱਚ ਉਹਨੇ ਮੁੰਡੇ ਨੇ ਨਾਮ ਪੁੱਛਿਆ ਮੀਡੀਆ ਨੇ,
ਅਨਿਲ ਮੁੰਡਾ ਉਹਦਾ
ਉਹ ਨੀਲੋ ਦਾ ਕੀ ਲੱਗਦਾ?
ਅਨਿਲ ਉਹਨਾਂ ਦਾ ਕੁੜੀ ਦਾ ਮਾਮਾ ਹੈ।
ਕੁੜੀ ਦਾ ਮਾਮਾ ਆ ਯਾਰਾ,
ਕੁੜੀ ਦਾ ਮਾਮਾ
ਕੁੜੀ ਦਾ ਮਾਮਾ।
ਆਹੋ
ਉਹ ਇੱਥੇ ਰਹਿੰਦੇ ਆ?
ਇੱਥੇ ਹੀ ਨੇ ਵੀਰਪਾਲ।
ਹਾਂਜੀ, ਇੱਥੇ ਰਹਿੰਦੇ, ਕੁੜੀ ਦੇ ਦੋਵੇਂ ਮਾਮੇ ਇੱਥੇ ਰਹਿੰਦੇ।
ਉਹ ਉਹਨਾਂ ਦਾ ਇੱਕੋ ਬਿਲਡਿੰਗ 'ਚ ਰਹਿੰਦੇ ਸਾਰੇ ਉਹ।
ਹਾਂ, ਇੱਕੋ ਬਾਥਰੂਮਾਂ 'ਚ ਰਹਿੰਦੇ।
ਠੀਕ ਹੈ।
ਜੀ।
ਤੇ ਮੇਰਾ ਵੀਰ, ਹੁਣ ਦੇਖੋ, ਜੋ ਵੀ ਸੱਚ ਹੈਗਾ ਭੈਣ ਜੀ ਤੁਹਾਡੇ ਕੋਲ ਹੈ, ਸਾਰੇ ਬੰਦੇ ਸਾਹਮਣੇ ਖੜੇ ਆ, ਉਹ ਬੰਦੇ ਮੁੰਡੇ ਗਵਾਹ ਬਣਦੇ ਆ ਵੀ ਵੀਰ ਸਿੰਘ ਦੀ ਲੜਕੀ ਦੇ ਨਾਲ ਉਹ ਗਏ ਸੀਗੇ ਜਾਂ ਕੋਈ ਉਹਦੀ ਗੱਲਬਾਤ ਸੀਗਾ।
ਮੇਰੀ ਰਾਤੀ ਵੀ ਇਹਨਾਂ ਨਾਲ ਘਰਦਿਆਂ ਨਾਲ ਗੱਲ ਹੋਈ,
ਦੇਖੋ, ਆ ਵੀਰ ਆਪਣੇ ਸਾਰੇ ਖੜੇ ਆ।
ਕੁੜੀ ਨੇ ਉਹਦੇ ਘਰਦਿਆਂ ਨਾਲ ਗੱਲ ਵੀ ਕੀਤੀ ਹੋਈ ਏ।
ਹਾਂਜੀ।
ਸਾਨੂੰ ਕਹਿੰਦੇ ਸੀ ਕੁੜੀ ਦੇ ਘਰ, ਐਸਪੀ ਦੇ ਘਰ ਦੇ, ਕਿ ਸਾਡੇ ਨਾਲ ਕੁੜੀ ਨਾਲ ਗੱਲ ਨਹੀਂ ਕੀਤੀ। ਸਹੀ, ਤੇ ਕੁੜੀ ਵਾਲੇ ਕੁੜੀ ਨੇ ਗੱਲ ਵੀ ਕੀਤੀ ਹੋਈ ਉਹਦੀ ਮਾਂ ਪਿਓ ਨਾਲ ਐਸਪੀ ਦੇ, ਤੇ ਸਾਨੂੰ ਝੂਠ ਬੋਲਦੇ ਨੇ ਤੇ ਅਸੀਂ ਹਨਾ
ਸਾਨੂੰ ਕੋਈ ਨਹੀਂ ਪਤਾ, ਪਰ ਇਹ ਕੁੜੀ ਨਾਲ ਗੱਲਾਂ ਕਰਦੇ ਰਹੇ ਆ ਸਾਰਾ ਕੁਝ, ਤੇ ਹੁਣ ਸਾਨੂੰ ਝੂਠ ਬੋਲਦੇ ਹੁਣ ਅਸੀਂ ਕਿੱਥੇ ਜਾਈਏ? ਅਸੀਂ ਜਾ ਕੇ ਗੋਲੀ ਤੇ ਭਾਜੀ ਚਲਾ ਨਹੀਂ ਸਕਦੇ ਅਗਲੇ ਪਰਚਾ।
ਨਹੀਂ ਜੀ ਨਹੀਂ, ਵੇਖੋ, ਜੋ ਵੀ ਹੈ ਇਨਸਾਫ ਤੁਸੀਂ ਕਰਨਾ ਮੇਰੇ ਵੀਰਾਂ ਨੇ, ਫੇਸਬੁੱਕ ਵਾਲਿਆਂ ਨੇ।
ਜਦੋਂ ਕੇਸ ਕਰਨਾ ਸੀ, ਉਹ ਸਾਨੂੰ ਅਸੀਂ ਫੋਟੋਆਂ ਮੰਗਦੇ ਰਹੇ, ਉਹ ਕਹਿੰਦੇ ਸਾਡੀ ਕਦੇ ਕੁੜੀ ਨਾਲ ਗੱਲ ਨਹੀਂ ਹੋਈ, ਸਾਡੇ ਕੋਲ ਫੋਟੋਆਂ ਨਹੀਂ।
ਗੱਲ ਨਹੀਂ ਹੋਈ।
ਆ ਹੁਣ ਫੋਟੋਆਂ ਵੱਖਰੀਆਂ ਵੱਖਰੀਆਂ ਆਉਂਦੀਆਂ, ਕਿੱਥੋਂ ਆਉਂਦੀਆਂ?
ਹੁਣ ਫੋਟੋਆਂ ਕਾ ਭੇਜ ਰਹੇ ਆ ਹਾਂ, ਸਾਨੂੰ ਵੀ ਗੁੱਸਾ ਇਹ ਗੱਲ ਦਾ।
ਉਹਦੇ ਘਰ ਦੇ ਭਾਜੀ ਫੋਟੋਆਂ ਦੇਣ ਡਏ ਨਾ।
ਬਾਹਰੋਂ ਤੇ ਨਹੀਂ ਨਾ ਕਿਤੋਂ ਆਉਂਦੀਆਂ ਪਈਆਂ ਫੋਟੋਆਂ?
ਹੁਣ ਜੇ ਤੁਹਾਨੂੰ ਮੈਂ ਕਹਾਂ ਕਿ ਚੱਲੀਏ ਆਪਾਂ ਕਿਰਪਾਨ ਲੈ ਕੇ ਉਹਨਾਂ ਨੂੰ ਵੱਢੀਏ, ਤੁਸੀਂ ਚੱਲ ਜਾਓਗੇ ਨਾ?
ਨਹੀਂ ਨਹੀਂ, ਇਹ ਫਿਰ ਜਿਹੜੀ ਗਲਤ ਗੱਲ ਉਹ ਗਲਤ ਹੈ, ਜਿਹੜੀ ਸਹੀ ਵੀਰੇ ਦੇਖੋ ਤੁਹਾਡੇ।
ਜਾਵਾਂਗੇ? ਜਿਹੜੀ ਗਲਤ ਹੈ ਗਲਤ ਆ। ਹੁਣ ਸਾਨੂੰ ਵੀ ਫੋਰਸ ਕਰ ਰਹੇ ਆ ਕਿ ਜਾਓ ਉਹਨਾਂ ਦੇ ਘਰੇ ਜਾਓ। ਅਸੀਂ ਭਾਜੀ ਕਿੱਦਾਂ ਚੱਲੀਏ, ਸਾਡੀ ਫੈਮਿਲੀ ਹੈ ਨਹੀਂ ਮਗਰ, ਅਸੀਂ ਕਿੱਦਾਂ ਉਹਨਾਂ ਦੇ ਜਾ ਕੇ ਗੋਲੀ ਚਲਾ ਦੀ ਉਹਨਾਂ ਦੇ ਉੱਤੇ।
ਨਹੀਂ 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 ਨਹੀਂ, ਇਹ ਗੱਲ ਸਹੀ ਤੁਹਾਡੀ ਮੇਰਾ ਵੀਰ।
ਅਸੀਂ ਵੀ ਡਾਊਟ 'ਚ ਪਰਚਾ ਕੀਤਾ ਆ, ਸਾਨੂੰ ਡਾਊਟ ਪੂਰਾ ਉਹਨਾਂ ਤੇ ਕਿ ਇਹਨਾਂ ਦਾ ਹੀ ਕੰਮ ਆ।
ਜਦ ਕਿ ਗਿਆ ਹੀ ਉਹਦਾ ਨਾ ਤੇ ਸੱਦਿਆ ਹੀ ਉਹਨਾਂ ਨੇ ਨਾ।
ਹਾਂ, ਪਰ ਸਾਨੂੰ ਸ਼ੋਰ ਨਹੀਂ ਹੈਗਾ ਜਿੰਨਾ ਚਿਰ ਭਾਜੀ ਸ਼ੋਰ ਨਹੀਂ, ਮੈਂ ਤਾਂ ਤੇ ਅਸੀਂ ਕਿੱਦਾਂ ਕਿਸੇ ਦੇ ਜਾ ਕੇ ਏਦਾਂ ਕਰ ਦਈਏ ਕੁਛ ਕਾਰਵਾਈ।
ਜਿੱਥੋਂ ਕੰਮ ਤਾਂ ਉਹ ਗਾਇਬ ਹੋਇਆ, ਜਿੱਦਣ ਪਰਚਾ ਕਰਾਉਣ ਗਏ ਆ, ਉੱਥੋਂ ਦਾ ਐਡਰੈਸ ਵਗੈਰਾ ਸਾਰਾ ਕੁਝ A ਤੋਂ Z ਮਾਮਿਆਂ ਦੇ ਪੁਲਿਸ ਰਿਪੋਰਟ ਤੇ ਬਿਲਕੁਲ ਲਿਖਾਇਆ ਪਿਆ।
ਉਹ ਸਾਰਾ ਕੁਝ ਪਰਚੇ ਦੇ ਵਿੱਚ ਲਿਖਿਆ ਹੋਇਆ ਭਾਜੀ। ਤੇ ਬਾਕੀ ਕੁੜੀ ਨੇ ਉਹਨੂੰ ਚੈਨ ਲੈ ਕੇ ਦਿੱਤੀ, ਕੋਈ ਇੱਥੇ ਕੋਈ ਚੈਨ ਕੋਈ ਲੈ ਕੇ ਉਹਨੇ ਕੁੜੀ ਨੇ ਆਪਣੇ ਕਾਰਡ ਦੇ ਨਾਲ ਪੇ ਕੀਤੇ ਹੀ ਪੈਸੇ।
ਉਹ ਵੀ ਸਾਰਾ ਐਡਰੈਸ ਵਗੈਰਾ ਹੈਗਾ, ਉਹ ਕੈਮਰੇ 'ਚ ਆ ਸਕਦਾ ਜੇ ਚੈੱਕ ਕਰਨਾ ਚਾਹਣ, ਸਾਰਾ ਕੁਝ ਆ ਸਕਦਾ।
ਉਹਦਾ ਫ੍ਰੈਕਚਰ ਸਾਡੇ ਕੋਲ ਪਿਆ ਸੀ, ਉਹ ਵੀ ਪੁਲਿਸ ਨੂੰ ਦਿੱਤਾ ਆ ਪ੍ਰੂਫ ਦੇ ਤੌਰ ਤੇ ਕਿ ਉਹ ਮੰਨ ਜਾਣ ਕਿ ਹਾਂ ਕੁੜੀ ਨਾਲ ਗੱਲਬਾਤ ਸੀਗੀ। ਅਸੀਂ ਚਾਰ
ਕੁੜੀ ਨੇ ਇੰਨੀ ਗੱਲ ਵੀ ਕਹੀ ਹੈ, ਮੇਰੀ ਮਾਮੀ ਨੂੰ ਪਤਾ ਲੱਗ ਗਿਆ ਤੇ ਮੈਂ ਤੈਨੂੰ ਫੋਨ ਕਰਦੀ ਆ ਬਾਅਦ ਵਿੱਚ ਹਨਾ।
ਕੁੜੀ ਨੇ ਉਹ ਸਾਨੂੰ ਅਸੀਂ ਇਸ ਗੱਲ ਦੇ ਪ੍ਰੂਫ ਆ ਭਾਜੀ।
ਉਹਨੇ ਫੋਨ ਨਹੀਂ ਕੀਤਾ ਕੋਈ ਬਾਅਦ ਚ, ਬਾਅਦ ਇਹੀ ਕਿਹਾ ਕਿ ਮੈਂ ਚੱਲੀ ਆ, ਇੰਡੀਆ ਚੱਲੀ ਆ।
ਬਾਕੀ ਭਾਜੀ ਜੇ ਪੁਲਿਸ ਜਾਵੇ ਰਿਕਾਰਡਿੰਗਾਂ ਕੱਢ ਸਕਦੀ ਸਾਰਾ ਕੁਝ, ਰਿਕਾਰਡਿੰਗਾਂ ਉਹਦੇ ਫੋਨ ਨੰਬਰ ਦੀਆਂ ਰਿਕਾਰਡਿੰਗਾਂ, ਉਹਦੇ ਪਿਓ ਦੀਆਂ, ਕੁੜੀ ਦੇ ਨੰਬਰ ਦੀਆਂ, ਨੰਬਰ ਸਾਡੇ ਕੋਲ ਸਾਰੇ।
ਨਹੀਂ, ਉਹ ਮੈਂ ਕਢਾ ਲਾਂਗਾ ਫਿਰ, ਮੈਂ ਬੈਠਾ, ਉਹ ਨਹੀਂ ਟੈਨਸ਼ਨ।
ਚਲੋ ਹੁਣ ਬਲੌਕ ਕੀਤੇ ਕੁੜੀ ਦੇ ਨੰਬਰ ਸਾਰਿਆਂ ਦਾ ਤੇ ਰਿਕਾਰਡਿੰਗ ਨਿਕਲ ਸਕਦੀ।
ਤੇ ਕੁੜੀ ਉਹਦਾ ਹੈ ਇੱਥੇ ਹੀ ਹੈ?
ਹਾਂਜੀ, ਇੱਥੇ ਹੀ ਹੈ।
ਇੱਥੇ ਹੀ ਆ, ਨਾਰਮਲ ਇੱਥੇ ਹੀ ਆ ਯਾਰ, ਸਾਰੇ ਟੱਬਰ ਇੱਥੇ ਰਹਿੰਦਾ।
ਅੱਛਾ, ਇੱਥੇ ਹੀ ਹੈ ਨਾ। ਦੇਖੋ ਜੀ, ਦਿੱਲੀ ਤੋਂ ਜਿਹੜਾ ਮੁੰਡਾ ਗਾਇਬ ਹੋਇਆ ਸੀ ਐਸਪੀ, 6 ਮਹੀਨੇ ਹੋ ਗਏ 7 ਉਹਨੂੰ, ਮੇਰਾ ਵੀਰ ਆ ਵੀਰਾਂ ਦੇ ਨਾਲ ਰਹਿੰਦਾ ਸੀ।
ਹਰਜੀਤ ਸਿੰਘ ਨਾਮ ਹੈ ਉਹਦਾ ਪੂਰਾ ਭਾਜੀ।
ਹਰਜੀਤ ਸਿੰਘ।
ਦੇਖੋ, ਹਰਜੀਤ ਉਹਦਾ ਨਾਂ ਦਾ, ਹਰਜੀਤ ਸਿੰਘ ਉਹਦਾ ਨਾਮ ਹੈ, ਵੀਰਾਂ ਨਾਲ ਰਹਿੰਦਾ ਸੀ।
ਹਾਂਜੀ, ਹਰਜੀਤ।
ਮੈਂ ਅੱਜ ਉਸ ਮੁੱਦੇ ਦੇ ਵਿੱਚ ਵੀਰ ਸੱਦੇ ਸੀ ਕਿਉਂਕਿ ਉਹਨਾਂ ਦੇ ਘਰ ਦੇ ਇਹਨਾਂ ਤੇ ਸ਼ੱਕ ਕਰਦੇ ਆ। ਮੈਂ ਇਹਨਾਂ ਨੂੰ ਬੁਲਾਏ ਆ ਵੀ ਦੱਸੋ ਮੇਰਾ ਵੀਰ। ਉਹ ਕਹਿੰਦੇ ਆ ਵੀ ਅਸੀਂ ਪੋਰ ਤੇ ਪਲਾ ਮਤਲਬ ਪਰਚਾ ਦਿੱਤਾ ਹੋਇਆ ਵਾ ਤੇ ਅਸੀਂ ਦਰਖਾਸਤ ਕੀਤੀ ਹੋਈ ਹੈ ਪੁਲਿਸ ਵਾਲਿਆਂ ਦੇ ਕੋਲ, ਜੋ ਬਣਦੀ ਸਰਦੀ ਕਾਰਵਾਈ ਮੈਂ ਵੀ ਨਾਲ ਜਾਵਾਂਗਾ, ਕਰਕੇ ਆਵਾਂਗਾ। ਜੇ ਮੁੰਡੇ ਨਾਲ ਰਹਿੰਦੇ ਸੀ, ਇਹ ਕਹਿੰਦੇ ਵੀ ਅਸੀਂ ਦੇਖਿਆ ਉਹ ਜਿੱਦਣ ਕੰਮ ਤੇ ਗਿਆ ਤੇ ਉਹ ਨਾਲ ਸੀਗਾ ਮੇਰਾ ਵੀਰ, ਉਹਨੂੰ ਇਕੱਲੇ ਨੂੰ ਸੱਦਿਆ। ਇਹ ਮੁੰਡੇ ਨੂੰ ਫੋਨ ਆਇਆ, ਕਹਿੰਦਾ ਵੀ ਇਕੱਲੇ ਨੂੰ ਘੱਲ ਦਿਓ, ਇਕੱਲਾ ਚਲ ਗਿਆ, ਉਹਨੂੰ ਮਾਰ ਕੇ ਸਿੱਟਿਆ। ਕੀ ਕੀਤਾ ਮੇਰਾ ਵੀਰ, ਉਹਨੂੰ ਲੁਕੋਇਆ ਦੱਬਿਆ, ਇਹ ਤਾਂ ਮਹਾਰਾਜ ਸੱਚੇ ਪਾਤਸ਼ਾਹ ਜਾਣਦਾ। ਫਿਰ ਵੀ ਮੇਰਾ ਵੀਰ ਤੁਹਾਡੇ ਨਾਲ, ਤੁਹਾਡੀ ਸਪੋਰਟ ਨਾਲ, ਤੁਹਾਡੇ ਵੀਰਾਂ ਨਾਲ, ਤੁਹਾਡਾ ਵੀ ਛੋਟਾ ਟੋਨੀ, ਇਹਨਾਂ ਨੂੰ ਵੀਰਾਂ ਨੂੰ ਬੁਲਾ ਕੇ ਤੇ ਆਪਾਂ ਇਹਨਾਂ ਦੇ ਬਿਆਨ ਲਏ ਆ ਵੀ ਕੱਲ੍ਹ ਨੂੰ ਇਹ ਨਾ ਬੰਦਿਆਂ ਨੂੰ ਕੋਈ ਵਿੱਚੋਂ ਵਿੱਚ ਗਲਤ ਨਾ ਕਹਿ ਸਕੇ, ਗਲਤ ਹੈ ਤੇ ਸਹੀ ਨਾ ਕਹਿ ਸਕੇ। ਤੇ ਮੇਰਾ ਵੀਰ ਇਸ ਕਰਕੇ ਚਾਰੇ ਭਰਾ ਨਾਲ ਹੈ ਤੇ ਕੱਲ੍ਹ ਨੂੰ ਮੈਂ ਕਾਰਵਾਈ ਪਾਉਣ ਜਾਵਾਂਗਾ ਥਾਣੇ ਆਪਣੇ ਬੰਦੇ ਨਾਲ ਲੈ ਕੇ, ਤੇ ਜੋ ਸਰਦਾ ਵਰਦਾ ਹੋਇਆ ਮੈਂ ਮਦਦ ਜ਼ਰੂਰ ਕਰਾਂਗਾ ਮੇਰਾ ਵੀਰ। ਹੋਰ ਵੀਰ ਕੋਈ ਗੱਲ ਕਹਿਣੀ ਤੁਸੀਂ?
ਹੋਰ ਕੋਈ ਚੱਕਰ ਨਹੀਂ, ਜਿੱਥੇ ਕਹੋਗੇ ਨਾਲ ਖੜਦੇ ਭਾਜੀ।
ਹੋਰ ਭਾਜੀ ਸਾਰੀਆਂ ਗੱਲਾਂ ਹੀ ਕਹਿਤੀਆਂ ਸੀ ਤੁਹਾਡੇ ਨਾਲ।
ਠੀਕ ਹੈ, ਮਿਹਰਬਾਨੀ ਤੁਹਾਡੀ ਮੇਰਾ ਵੀਰ।
ਜਿਹੜਾ ਕੇਸ ਕੀਤਾ ਉਹ ਭਾਜੀ, ਉਹ ਵੀ ਫੋਟੋਆਂ ਤੁਹਾਨੂੰ ਦੇ ਦਿੰਦੇ ਆ, ਉਹ ਵੀ ਤੁਸੀਂ ਲੈ ਲਿਓ।
ਫੋਟੋ ਕਾਪੀਆਂ ਹਨਾ, ਫੋਟੋ ਕਾਪੀਆਂ ਮੈਨੂੰ ਕੋਈ ਦੇ ਦਿਓ ਕੇਸ ਦੀਆਂ।
ਜੇ ਉੱਥੇ ਕੋਈ ਗਵਾਹੀ ਦੀ ਲੋੜ ਆ ਕਿ ਹਾਂ ਪ੍ਰੂਫ ਦਿਓ, ਮੈਂ ਹੈਗਾ, ਮੇਰਾ ਨਾਮ ਲਿਖਾ ਸਕਦੇ ਤੁਸੀਂ,
ਉਹ ਜਾਵਾਂਗੇ ਭਾਜੀ ਸਾਰੇ ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ,
ਪ੍ਰਦੀਪ ਸਿੰਘ ਨਾਮ ਲਿਖਾ ਦਿਓ। ਜਦੋਂ ਮਰਜ਼ੀ ਤੁਹਾਡੇ ਕੋਲ ਨੰਬਰ ਮੇਰਾ ਹੈਗਾ ਭਾਜੀ, ਮੈਨੂੰ ਫੋਨ ਕਰੋ ਤੇ ਮੈਂ ਗਵਾਹੀ ਦਊਂਗਾ ਸਰ।
ਠੀਕ ਹੈ ਮੇਰਾ ਵੀਰ।
ਬਾਕੀ ਭਾਜੀ ਸਾਡੇ ਨਾਲ ਰਹਿੰਦਾ ਜਾਂ
ਓਕੇ ਵੀਰ ਜੀ, ਬਾਈ ਸਾਰੇ ਕਹਿੰਦੇ ਆ ਵੀ ਸਾਡੇ ਨਾਲ ਰਹਿੰਦਾ ਸੀ, ਸਾਰੇ ਭਰਾ ਨਾਲ ਹੈ, ਇਹ ਬੰਦੇ ਪੂਰੀ ਸਪੋਰਟ ਕਰ ਰਹੇ ਆ। ਇਹ ਵੀਰਾਂ ਵੱਲੋਂ ਸਾਰਿਆਂ ਵੱਲੋਂ ਵਧੀਆ ਬਿਆਨ ਹੋਇਆ, ਜੋ ਕਹਿੰਦੇ ਆ ਕਿ ਜੇ ਕਿਸੇ ਗੱਲੋਂ ਵੀ ਇਹ ਭੱਜਦੇ ਅਸੀਂ ਇਹਨਾਂ ਤੇ ਕਾਰਵਾਈ ਜ਼ਰੂਰ ਕਰਦੇ, ਪਰ ਇਹਨਾਂ ਬੰਦਿਆਂ ਨੇ ਕੋਈ ਵੀ ਢਿੱਲ ਨਹੀਂ ਵਰਤੀ ਆਉਣ ਦੇ ਵਿੱਚ। ਮੈਂ ਇਹਨਾਂ ਨੂੰ ਰਾਤੀ ਫੋਨ ਲਾਇਆ ਸੀ ਵੀ ਇਹ ਬੰਦੇ ਮੇਰੇ ਕੋਲ ਆਉਣੇ ਚਾਹੀਦੇ, ਇਹ ਬੰਦੇ ਰਾਤੀ ਆਏ ਆ, ਵਧੀਆ ਬੰਦੇ ਆ, ਜੇ ਸੱਚੇ ਆ, ਕੋਈ ਇੰਡੀਅਨ ਬੰਦੇ ਦੀ ਸਪੋਰਟ ਕਰਦੇ, ਸਾਡੇ ਕੋਲ ਪਹੁੰਚੇ ਆ। ਤੇ ਮੇਰਾ ਵੀਰ, ਮੇਰੇ ਵੱਲੋਂ ਜਿੰਨੀ ਕੁ ਸਪੋਰਟ ਹੋ ਸਕਦੀ ਇੰਡੀਅਨ ਵਾਸਤੇ, ਕਿਸੇ ਵਾਸਤੇ, ਅਸੀਂ ਖੜੇ ਆ। ਬਾਕੀ ਵੀਰਾਂ ਨੇ ਕਿਹਾ ਵੀ ਜੇ ਸਾਡੇ ਬਿਆਨ ਦੀ ਲੋੜ ਹੈ ਜਾਂ ਕਿਤੇ ਕਾਰਵਾਈ ਦੀ ਲੋੜ, ਅਸੀਂ ਨਾਲ ਆ। ਬਾਕੀ ਮੇਰਾ ਵੀਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।